ਟੈਂਪੂ ਟਰੈਵਲਰ ਦੀ ਸਾਈਡ ਵੱਜਣ ਕਾਰਨ ਆਲਟੋ ਕਾਰ ਡਰਾਈਵਰ ਸਮੇਤ ਨਹਿਰ ਵਿੱਚ ਡਿੱਗੀ। ਲੋਕਾਂ ਵੱਲੋਂ ਆਲਟੋ ਡਰਾਈਵਰ ਨੂੰ ਸੁਰੱਖਿਅਤ ਨਹਿਰ ਵਿੱਚੋਂ ਬਾਹਰ ਕੱਢਿਆ ਗਿਆ। ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸੁਪਿੰਦਰ ਜੱਜੀ। ਅੱਜ ਸ਼ਾਮੀ ਬਿਲਾਸਪੁਰ ਸ਼੍ਰੀ ਕੀਰਤਪੁਰ ਸਾਹਿਬ ਕੌਮੀ ਮਾਰਗ ਤੇ ਪਿੰਡ ਕਲਿਆਣਪੁਰ ਅਨੰਦਪੁਰ ਸਾਹਿਬ ਹਾਈਡਨ ਚੈਨਲ ਨਹਿਰ ਦੇ ਪੁਲ ਨਜ਼ਦੀਕ ਇੱਕ ਤੇਜ਼ ਰਫ਼ਤਾਰ ਟੈਂਪੂ ਟਰੈਵਲਰ ਦੇ ਡਰਾਈਵਰ ਵੱਲੋਂ ਇੱਕ ਆਲਟੋ ਕਾਰ ਨੂੰ ਪਿੱਛੋਂ ਟੱਕਰ ਮਾਰ ਦਿੱਤੀ ਗਈ, ਜਿਸ ਕਾਰਨ ਕਾਰ ਬੇਕਾਬੂ ਹੋ ਕੇ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ ਵਿੱਚ ਜਾ ਡਿੱਗੀ, ਜਿਸ ਦੇ ਡਰਾਈਵਰ ਨੂੰ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਬੜੀ ਮੁਸ਼ੱਕਤ ਨਾਲ ਕਾਰ ਵਿੱਚੋਂ ਸਹੀ ਸਲਾਮਤ ਬਾਹਰ ਕੱਢਿਆ ਗਿਆ ਅਤੇ ਉਸ ਦੀ ਜਾਨ ਬਚਾ ਲਈ ਗਈ। ਪ੍ਰਾਪਤ ਜਾਣਕਾਰੀ ਮੁਤਾਬਕ ਹਰਜਿੰਦਰ ਸਿੰਘ ਉਰਫ ਹੈਪੀ, ਉਮਰ 27 ਸਾਲ, ਪੁੱਤਰ ਧਰਮਪਾਲ, ਵਾਸੀ ਭਗਵਾਲਾ, ਵਾਰਡ ਨੰਬਰ 11, ਨਗਰ ਪੰਚਾਇਤ ਕੀਰਤਪੁਰ ਸਾਹਿਬ, ਆਪਣੀ ਆਲਟੋ ਕਾਰ ਵਿੱਚ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਪਿੰਡ ਮੱਸੇਵਾਲ ਦੀ ਸਾਈਡ ਤੋਂ ਵਾਪਸ ਕੀਰਤਪੁਰ ਸਾਹਿਬ ਸਾਈਡ ਵੱਲ ਆ ਰਿਹਾ ਸੀ, ਜਦੋਂ ਇਹ ਪਿੰਡ ਕਲਿਆਣਪੁਰ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ ਦੇ ਪੁਲ ਤੋਂ ਥੋੜਾ ਪਿੱਛੇ ਹੀ ਸੀ ਤਾਂ ਇਸ ਨੂੰ ਪਿੱਛੋਂ ਤੇਜ਼ ਆ ਰਹੀ ਇੱਕ ਯੂਪੀ ਨੰਬਰ ਟੈਂਪੂ ਡਰਾਈਵਰ ਵੱਲੋਂ ਜ਼ੋਰਦਾਰ ਟੱਕਰ ਮਾਰ ਦਿੱਤੀ ਗਈ, ਜਿਸ ਕਾਰਨ ਆਲਟੋ ਕਾਰ ਡਰਾਈਵਰ ਸਮੇਤ ਨਹਿਰ ਵਿੱਚ ਡਿੱਗ ਗਈ ਅਤੇ ਟੈਂਪੂ ਡਰਾਈਵਰ ਵਾਲਾ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦਾ ਪਿੱਛਾ ਕਰਕੇ ਲੋਕਾਂ ਵੱਲੋਂ ਉਸ ਨੂੰ ਫੜਿਆ ਗਿਆ।
अब लोग बात नहीं समझेंगे भाजी, तो क्या कर सकते हैं?
सारी गलती दारू की है।
ਤੂੰ ਪੀਤੀ ਕਿੱਥੇ ਆਇਆ, ਕਿੱਥੋਂ ਤੂੰ?
हाँ जी।
ਆਇਆ ਕਿੱਥੋਂ?
मैं तो कुछ नहीं है, तो ये मंडी से आया है।
ਮੰਡੀ ਸੇ ਆਇਆ, ਤੈਨੂੰ ਪਤਾ ਨਹੀਂ ਤੂੰ ਦਾਰੂ ਪੀਤੀ ਵੀ ਤੇ ਗੱਡੀ ਚਲਾ ਕੇ?
बाजी, मैंने कुछ नहीं करा, एमएससी जांच करवा लो आप।
ਇਹ ਗੱਡੀ ਕਿੱਥੋਂ ਲੱਗੀ ਤੇਰੀ ਇਹ?
ये लगी, उन्हें ब्रेक मारा, मैंने जस्ट बचा दिया सबको।
ਗੱਡੀ ਨਹਿਰ ਤੋਂ ਆਪਣੇ ਆਪ ਗਿਰ ਗਈ?
सबको सुंदर नगर में बचा दिया।